ਅਸੀਂ ਉਹ ਮਰਨ ਵਰਤ ਤੋੜਾਂਗੇ ਨਹੀਂ, ਮਰਨ ਵਰਤ ਜਾਰੀ ਰਹੂਗਾ।
ਕੁਰਬਾਨੀ ਦੀ ਗੱਲ ਕੀਤੀ, ਤੁਹਾਡੀਆਂ ਅੱਖਾਂ ਦੇ ਵਿੱਚ ਵੀ ਹੰਝੂ ਦੇਖਣ ਨੂੰ ਮਿਲੇ।
ਦੇਖੋ, ਉਹ ਸਾਡੇ ਬਾਪੂ ਜੀ ਨੇ ਤੇ ਅਸੀਂ ਭਾਵੁਕ ਹੋ ਜਾਂਦੇ ਹਾਂ। ਕੋਈ ਗੱਲ ਨਹੀਂ, ਸਾਡੇ ਇਰਾਦੇ ਦ੍ਰਿੜ ਨੇ। ਅੱਖਾਂ 'ਚ ਹੰਝੂ ਆਉਣਾ ਵੱਖਰੀ ਗੱਲ ਆ, ਇਰਾਦੇ ਸਾਡੇ ਦ੍ਰਿੜ ਨੇ।
ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਵੱਲੋਂ ਦੋ ਵਾਰ ਕੋਸ਼ਿਸ਼ ਕੀਤੀ ਗਈ ਹੈ ਦਿੱਲੀ ਕੂਚ ਕਰਨ ਦੀ, ਕੱਲ ਫਿਰ ਤੋਂ ਕਾਲ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜੋ ਦੋਹਾਂ ਫੋਰਮਾਂ ਦਾ ਫੈਸਲਾ ਹੋਇਆ ਉਸ ਫੈਸਲੇ ਨੂੰ ਲਾਗੂ ਜ਼ਰੂਰ ਕੀਤਾ ਜਾਊਗਾ। ਸਰਕਾਰ ਪਹਿਲਾਂ ਤਾਂ ਕਹਿ ਰਹੀ ਸੀ ਵੀ ਕਿਸਾਨ ਟਰੈਕਟਰ ਟਰਾਲੀਆਂ ਰਾਹੀਂ ਆ ਰਹੇ ਆ, ਇਹ ਪੈਦਲ ਆਉਣ ਤੇ ਆਉਣ ਦਿੱਤਾ ਜਾਊਗਾ, ਪਰ ਹੁਣ ਜਦੋਂ ਪੈਦਲ ਦੀ ਕਾਲ ਦਿੱਤੀ ਆ ਤੇ ਤੁਸੀਂ ਸਰਕਾਰ ਦਾ ਰਵੱਈਆ, ਉਹਦਾ ਬਿਹੇਵ ਤੁਸੀਂ ਦੇਖ ਚੁੱਕੇ ਹੋ ਵੀ ਉਹਨੇ ਉਸੇ ਤਰ੍ਹਾਂ ਸਾਡੇ ਕਿਸਾਨਾਂ ਤੇ ਅਤਿਆਚਾਰ, ਉਹੀ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਤੇ ਹੋਰ ਕਈ ਤਰ੍ਹਾਂ ਦੇ ਕੈਮੀਕਲ ਜਿਹੜੇ ਕਿਸਾਨਾਂ ਤੇ ਫੇਕੇ ਗਏ ਨੇ। ਪਰ ਜੋ ਕਾਲ ਦੋਹਾਂ ਫੋਰਮਾਂ ਵੱਲੋਂ ਦਿੱਤੀ ਗਈ ਆ ਉਹਨੂੰ ਲਾਗੂ ਜ਼ਰੂਰ ਕੀਤਾ ਜਾਊ। ਅਗਲਾ ਕੰਮ ਸਰਕਾਰ ਦਾ, ਉਹ ਜਾਣ ਦਿੰਦੀ ਹੈ ਕਿ ਨਹੀਂ ਜਾਣ ਦਿੰਦੀ।
ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਨਜ਼ਰ ਆ ਰਹੀ ਹੈ। ਅੱਜ 18ਵਾਂ ਦਿਨ ਹੈ ਉਹਨਾਂ ਦੇ ਮਰਨ ਵਰਤ ਨੂੰ, ਕੀ ਹਾਲਤ ਹੈ ਉਹਨਾਂ ਦੀ, ਡਾਕਟਰਾਂ ਦੇ ਵੱਲੋਂ ਕੀ ਕਿਹਾ ਜਾ ਰਿਹਾ?
ਦੇਖੋ, ਡਾਕਟਰਾਂ ਵੱਲੋਂ ਬਹੁਤ ਵੀਕਨੈਸ ਬਤਾਈ ਗਈ ਹੈ, ਉਹਨਾਂ ਦੀ ਦੋਵਾਂ ਕਿਡਨੀਆਂ 'ਚ ਪ੍ਰੋਬਲਮ ਬਤਾਈ ਗਈ ਹੈ। ਡਾਕਟਰ ਸਵੈਮਾਨ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਆ ਵੀ ਉਹਨਾਂ ਦਾ ਸਰੀਰ ਅੰਦਰੋਂ ਆਪਣੇ ਸਰੀਰ ਨੂੰ ਖਾਣ ਡਿਆ। ਇਸ ਕਰਕੇ ਠੀਕ ਹੈ ਵੀ 18 ਦਿਨ ਹੋ ਗਏ, ਪਰ ਉਹ ਇਰਾਦਾ ਉਹਨਾਂ ਦਾ ਦ੍ਰਿੜ ਆ। ਜਿੰਨਾ ਚਿਰ ਸਰਕਾਰ ਮੰਗਾਂ ਨਾ ਮੰਨੂਗੀ, ਸਾਡੀਆਂ ਮੰਗਾਂ ਲਾਗੂ ਕਰਕੇ ਸਾਨੂੰ ਲਿਖਤੀ ਰੂਪ 'ਚ ਨਹੀਂ ਦਊਗੀ, ਭਾਵੇਂ ਸਾਨੂੰ ਸਾਡੇ ਆਪ ਦੇ ਆਗੂਆਂ ਦੀ ਕੁਰਬਾਨੀ ਦੇਣੀ ਪਵੇ, ਅਸੀਂ ਇੱਥੋਂ ਹਿੱਲਾਂਗੇ ਨਹੀਂ, ਅਸੀਂ ਉਹ ਮਰਨ ਵਰਤ ਤੋੜਾਂਗੇ ਨਹੀਂ, ਮਰਨ ਵਰਤ ਜਾਰੀ ਰਹੂਗਾ।
ਕੁਰਬਾਨੀ ਦੀ ਗੱਲ ਕੀਤੀ, ਤੁਹਾਡੀਆਂ ਅੱਖਾਂ ਦੇ ਵਿੱਚ ਵੀ ਹੰਝੂ ਦੇਖਣ ਨੂੰ ਮਿਲੇ।
ਦੇਖੋ, ਉਹ ਸਾਡੇ ਬਾਪੂ ਜੀ ਨੇ ਤੇ ਅਸੀਂ ਭਾਵੁਕ ਹੋ ਜਾਂਦੇ ਹਾਂ। ਕੋਈ ਗੱਲ ਨਹੀਂ, ਸਾਡੇ ਇਰਾਦੇ ਦ੍ਰਿੜ ਨੇ। ਅੱਖਾਂ 'ਚ ਹੰਝੂ ਆਉਣਾ ਵੱਖਰੀ ਗੱਲ ਆ, ਇਰਾਦੇ ਸਾਡੇ ਦ੍ਰਿੜ ਨੇ।
ਜਿਹੜਾ ਰਵੱਈਆ ਹਰਿਆਣਾ ਸਰਕਾਰ ਦਾ ਵਤੀਰਾ ਹੈ ਉਸ ਨੂੰ ਲੈ ਕੇ?
ਦੇਖੋ, ਸਭ ਤੋਂ ਘਟੀਆ ਰਵੱਈਆ ਆਪਦੇ ਦੇਸ਼ ਦੇ ਵਸਿੰਦਿਆਂ ਨਾਲ ਕਰਨਾ। ਅਸੀਂ ਕੋਈ ਬਾਹਰ ਹੀ ਨਹੀਂ, ਦੇਸ਼ ਤੋਂ ਬਾਹਰ ਦੇ ਮੁਲਕ ਦੇ ਨਹੀਂ ਗੇ। ਅਸੀਂ ਇਸ ਦੇਸ਼ ਲਈ 90% ਕੁਰਬਾਨੀਆਂ ਦਿੱਤੀਆਂ ਨੇ। ਸਾਨੂੰ ਸਾਡੀ ਰਾਜਧਾਨੀ ਦਿੱਲੀ 'ਚ ਜਾਣ ਤੋਂ ਰੋਕਿਆ ਗਿਆ। ਇਸ ਬੀਜੇਪੀ ਸਰਕਾਰ ਦਾ ਘਟੀਆ ਤੇ ਗੁੰਡਾਗਰਦੀ ਦਾ ਜਿਹੜਾ ਚਿਹਰਾ ਉਹ ਸਾਰੇ ਤੁਹਾਡੇ ਪੱਤਰਕਾਰ, ਮੀਡੀਆ, ਸਾਰੇ ਲੋਕਾਂ ਦੇ ਸਾਹਮਣੇ ਆ, ਜਿਹੜਾ ਰਵੱਈਆ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਨੇ ਰਲ ਕੇ ਸਾਡੇ ਨਾਲ ਕੀਤਾ।
ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕਿੱਥੇ ਰੱਖਿਆ ਗਿਆ ਇਸ ਸਮੇਂ, ਕਿਸੇ ਕਮਰੇ ਦੇ ਵਿੱਚ ਕਿੱਥੇ ਨੇ?
ਉਹਨਾਂ ਦਾ ਸਟੇਜ ਦੇ ਪਿਛਲੇ ਪਾਸੇ ਇੱਕ ਰੂਮ ਬਣਾਇਆ ਗਿਆ, ਉਸ ਰੂਮ 'ਚ ਨੇ, ਕਿਉਂਕਿ ਕਮਜ਼ੋਰੀ ਹੋਣ ਕਰਕੇ ਉਹ ਬਾਹਰ ਨਹੀਂ ਆ ਸਕਦੇ। ਪਰ ਅੱਜ ਸੰਗਤਾਂ ਦਾ ਤੇ ਮੀਡੀਆ ਦੇ ਕਹਿਣ ਤੇ ਕੁਝ ਟਾਈਮ ਲਈ ਅਸੀਂ ਉਹਨਾਂ ਨੂੰ ਇੱਥੇ ਲਿਆ ਰਹੇ ਹਾਂ।
ਇੱਥੇ ਉਹ ਆਉਣਗੇ?
ਹਾਂਜੀ, ਬਿਲਕੁਲ ਇੱਥੇ ਆਉਣਗੇ। ਲਗਭਗ 1 ਘੰਟਾ ਇੱਥੇ ਮੀਡੀਆ ਦੇ ਸਾਹਮਣੇ ਤੇ ਸੰਗਤਾਂ ਨੂੰ ਉਹਨਾਂ ਦੇ ਦਰਸ਼ਨ ਕਰਾਵਾਂਗੇ।
ਗੱਲਬਾਤ ਵਗੈਰਾ ਉਹ ਕਰਦੇ ਨੇ, ਕੁਝ ਬੋਲ ਕੇ ਦੱਸਦੇ ਨੇ, ਆਪਣੀ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਦੱਸਦੇ ਨੇ?
ਦੇਖੋ, ਉਹਨਾਂ ਦਾ ਇਰਾਦਾ ਬਹੁਤ ਦ੍ਰਿੜ ਆ, ਉਹ ਬੜੇ ਹੌਸਲੇ ਵਾਲੇ ਇਨਸਾਨ ਆ, ਬੋਲਦੇ ਨਹੀਂ, ਬੋਲਚਾਲ ਠੀਕ ਆ, ਪਰ ਠੀਕ ਆ ਉਹਨਾਂ ਦਾ ਸਰੀਰ ਸਾਥ ਨਹੀਂ ਦੇ ਰਿਹਾ, ਬੋਲਚਾਲ ਉਹਨਾਂ ਦਾ ਬਿਲਕੁਲ ਠੀਕ ਆ। ਹਾਂਜੀ, ਓਕੇ ਜੀ।
ਬਹੁਤ ਬਹੁਤ ਧੰਨਵਾਦ।